ni Ari baba Ari baba Ya ya baba Ya ya baba Oh I get to jam baba ya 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 ਰਾਣੀ ਮਾਈ ਬਾਬਾ ਮੇਰੇ ਬ੍ਰਦਰ ਦੀ ਡੈਥ ਹੋਈ ਆ ਉਹਨੂੰ ਉਹਦੇ ਮੇਰੇ ਬ੍ਰਦਰ ਦਾ ਨਾਮ ਨਿਤਨ ਕੁਮਾਰ ਉਮਰ 21 ਸਾਲ ਤੇ ਉਹਦਾ ਦੋਸਤ ਉਹਨੂੰ ਰਾਹੁਲ ਬਲਾਚੋਰ ਤੋਂ ਜਿਹੜਾ ਉਹਨੂੰ ਘਰ ਤੋਂ ਫੋਨ ਕਰਕੇ ਬੁਲਾ ਕੇ ਲੈ ਕੇ ਗਿਆ ਤੇ 1.5 2.5 ਵਜੇ ਸਾਨੂੰ ਫੋਨ ਆਂਦਾ ਵੀ ਤੁਹਾਡੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਆ ਰਾਜਾ ਹਸਪੀਟਲ ਜਦੋਂ ਹਸਪੀਟਲ ਪਹੁੰਚੇ ਤਾਂ ਉਹਦੀ ਡੈਥ ਉੱਥੇ ਹੀ ਹੋ ਚੁੱਕੀ ਸੀ ਤੇ ਉਹ ਮੁੰਡਾ ਇਹ ਨਹੀਂ ਰਾਤੀ ਪੁਲਿਸ ਵਾਲਿਆਂ ਨੇ ਫੜਿਆ ਤੇ ਰਾਤੀ ਉਹਨੂੰ ਛੱਡਤਾ ਹੈ ਉਹਦਾ ਨਾਮ ਰਾਹੁਲ ਤੇ ਉਹੀ ਨਾਲ ਉਹੀ ਲੈ ਕੇ ਗਿਆ ਤੇ ਮੌਕੇ ਤੇ ਵੀ ਉਹੀ ਸੀ ਜਦੋਂ ਉਹਦੀ ਡੈਥ ਹੋਈ ਉਹਨੂੰ ਹਸਪੀਟਲ ਲਿਆਂਨ ਵਾਲਾ ਵੀ ਉਹੀ ਮੁੰਡਾ ਸੀ ਉਹਦੇ ਕੋਈ ਛੱਟ-ਚੋਟ ਨਹੀਂ ਲੜਾਈ ਉਹਦੀ ਸੀਗੀ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਲੈ ਕੇ ਗਿਆ ਉਹਨੂੰ ਸਜ਼ਾ ਦਿੱਤੀ ਜਾਵੇ ਅਸੀਂ ਉਹਨਾਂ ਟਾਈਮ ਸੰਸਕਾਰ ਨਹੀਂ ਕਰਨਾ ਸੀ سانسਕਾਰ ਅਸੀਂ سانسਕਾਰ ਨਿਕਾਣਾ ਜਿੰਨਾ ਟਾਈਮ ਉਹ ਨਹੀਂ ਸਾਫ ਨਹੀਂ ਮਿਲਦਾ ਸਾਰੇ ਚੱਕ ਬੰਨੇ ਜਾਣ ਮੇਰੇ ਬੇਟੇ ਨੂੰ ਕਿਉਂ ਮੇਰਾ ਬੇਟਾ ਸੀ ਕੀ ਗੱਲ ਸੀ ਕਦੋਂ ਗਿਆ ਹੋਰ ਰਾਤੀ ਕਰੋ ਜੀ 10 ਵਜੇ ਇਸ ਬੰਦੇ ਨੇ ਫੋਨ ਕੀਤਾ ਇਸ ਮੁੰਡੇ ਨੇ ਉਹਦੇ ਫੋਨ ਤੇ ਉਹ ਰੋਟੀ ਖਾਣ ਲੱਗਾ ਰੋਟੀ ਦੀ ពੁਰਕੀ ਵੀ ਅੱਧੀ ਪਈ ਆ ਛਾਬੇ ਦੇ ਵਿੱਚ ਉਹਨੇ ਖਾਧੀ ਨਹੀਂ ਮੈਂ ਉਹਨੂੰ ਰੋਕਿਆ ਮੈਂ ਕਿਹਾ ਪੁੱਤ ਰੁਕ ਜਾ ਕਹਿੰਦਾ ਮੰਮੀ ਮੈਂ ਹੁਣੇ ਹੀ ਆ ਗਿਆ ਮੈਂ ਹੁਣੇ ਵਾਪਸ ਆ ਗਿਆ। ਤੁਹਾਨੂੰ ਫੋਨ ਹੀ ਆਇਆ। ਯਾਰ 22 ਵਜੇ ਬੰਦਾ ਆਇਆ ਲੈਣ ਕਹਿੰਦਾ ਤੁਹਾਡੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਰਾਤ ਨੂੰ। ਸਾਨੂੰ ਰਸਤੇ ਦੇ ਵਿੱਚ ਉਹ ਪੁੱਛਣ ਲੱਗ ਪਿਆ ਇਹਦੀ ਮਦਰ ਦਾ ਕੀ ਨਾਂ ਆਇਆ, ਇਹਦੀ ਫਾਦਰ ਦਾ ਕੀ ਨਾਂ ਆਇਆ। ਵੱਡੇ ਬੇਟੇ ਨੇ ਕਿਹਾ ਕਹਿੰਦਾ ਤੁਸੀਂ ਗੱਲ ਦੱਸੋ ਕੀ ਆ ਸਾਡਾ ਬੇਟਾ ਕਿੱਥੇ ਆ। ਉਹ ਜਦੋਂ ਉਹਨੇ ਫੋਨ ਉਹਦਾ ਫੜਿਆ ਦੇਖਿਆ ਤਾਂ ਰਾਜਾ ਹਸਪੀਟਲ ਵਾਲਿਆਂ ਨੇ ਦੱਸਿਆ ਕਹਿੰਦੇ ਤੁਹਾਡੇ ਬੱਚੇ ਦੀ ਡੈੱਡ ਬੋਡੀ ਸਾਡੇ ਕੋਲ ਆਈ ਆ ਕਿੱਦਾਂ ਹੋਈ ਸਰ ਕੁਛ ਨਹੀਂ ਸਾਨੂੰ ਪਤਾ ਕੀ ਗੱਲ ਸੀ ਇਹਨਾਂ ਦੀ ਕੀ ਨਹੀਂ ਸੀ ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ ਸਾਡੇ ਕੋਲ ਤਾਂ ਸਿਰਫ ਉਹ ਲੈ ਕੇ ਗਿਆ ਇਹਨੂੰ ਲੈ ਕੇ ਵੀ ਉਹੀ ਆਇਆ ਹਸਪੀਟਲ ਵੀ ਉਹੀ ਲੈ ਕੇ ਆਇਆ ਇਹਨੂੰ ਉਸ ਦਾ ਨਾਮ ਰਾਹੁਲ ਹੈ ਨਹੀਂ ਜੀ ਬਲਚੌਰ ਸ਼ਹਿਰ ਦਾ ਆ ਉਹ ਫਾਦਰ ਉਹਦੇ ਰੇੜੀ ਲਾਂਦੇ ਮੇਰਾ ਨਾਮ ਹੈ ਸੁਰਿੰਦਰਪਾਲ ਜੀ ਪਿੰਡ ਚਣਕੋਈ ਸਾਡੇ ਪਿੰਡ ਦਾ ਮੁੰਡਾ ਜਿਹੜਾ ਜੀ ਉਹ ਘਰ ਤੋਂ ਗਿਆ ਪਾਰਟੀ 'ਚ ਪਾਰਟੀ ਉਹ ਕਿਹੇ ਮੁੰਡੇ ਨੂੰ ਸੱਦ ਕੇ ਸੱਦ ਲਿਆ ਸੱਦਣ ਗਿਆ ਮੁੰਡਾ ਉੱਥੇ ਜਾ ਕੇ ਗਿਆ ਤੇ ਉਹਨਾਂ ਨੇ ਵੀ ਛੱਡਣ ਗਿਆ ਦੋਸਤ ਨੂੰ ਆਪਣੇ ਨੂੰ ਜਾਂ ਦੋਸਤ ਨੂੰ ਛੱਡਣ ਗਿਆ ਜਾ ਕੇ ਦੇਖਿਆ ਤਾਂ ਮੋਰੇ ਉਹ 10 11 ਬੰਦੇ ਕਿਰਪਾਨਾਂ ਲੈ ਕੇ ਤੇ ਪਿਸਟਲ ਲੈ ਕੇ ਖੜੇ ਸੀ ਤੇ ਇੱਕ ਮੁੰਡੇ ਤੇ ਬਾਹਾਂ 'ਚ ਗੋਲੀ ਲੱਗੀ ਦੂਜੇ ਸਾਡੇ ਮੁੰਡੇ ਦੀ ਉੱਥੇ ਮੋਟ ਹੋ ਗਏ ਜੋ ਉਹਦੇ ਸੱਟਾਂ ਪਿਛਲੇ ਬੰਨੇ ਸੱਟਾਂ ਲਗੀਆਂ ਕੰਨ ਵੱਢਿਆ ਗਿਆ ਤੇ ਪੂਰੇ ਸਰੀਰ 'ਤੇ ਉਹਦੇ ਤੇ ਨਿਸ਼ਾਨ ਪੂਰੇ ਵੱਡੇ ਛੋਟੇ ਉਹ ਹੱਥ ਪੈਰ ਜੋ ਵੀ ਹੈ ਸਭ ਟੁੱਟਿਆ ਜੀ ਤੇ ਜੇ ਐਸੀ ਤਰ੍ਹਾਂ ਹੁੰਦਾ ਰਿਹਾ ਤਾਂ ਫੇਰ ਤਾਂ ਪੰਜਾਬ ਦਾ ਬਹੁਤ ਬੁਰਾ ਹਾਲ ਹੈ ਜੀ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ਼ ਦਿਵਾਇਆ ਜਾਵੇ ਜੀ ਗਾਂਵਾਤ ਕਿਸੇ ਮਾਮਾ ਦੇ ਪੁੱਤ ਜਿਹੜੇ ਇਦਾਂ ਮਾਰ ਨਾ ਸਕਣ ਜੀ ਤੇ ਰਾਤੀ ਸਾਨੂੰ ਤਕਰੀਬਨ 1 ਵਜੇ ਪਤਾ ਲੱਗਾ ਮਿਤਿਸ਼ 5 6 ਦੀ ਰਾਤ ਨੂੰ ਵੀ ਅਲੀਪੁਰ ਪਿੰਡ ਆ ਕਿ ਉੱਥੇ ਝਗੜਾ ਹੋਇਆ ਇਹਦੇ ਸਬੰਧ ਵਿੱਚ ਅਸੀਂ ਤੁਰੰਤ ਮੌਕੇ ਤੇ ਗਏ ਆ ਮੌਕੇ ਤੇ ਦੇਖਿਆ ਵੀ ਉੱਥੇ ਕੋਈ ਮੁੰਡਾ ਸੀਗਾ ਸ਼ਮੀ ਕਪੂਰ ਉਸ ਪਿੰਡ ਦਾ ਰਹਿਣ ਵਾਲਾ ਉਹਦਾ ਕੋਈ ਝਗੜਾ ਉਹਦੇ ਗੁਰਤੀ ਦੀ ਗੋਪੀ ਐ ਤੇ ਵਿਗਿਆਨੀ ਆ ਉਹਦੇ ਨਾਲ 10-12 ਬੰਦੇ ਹੋਰ ਸੀਗੇ ਜਿਨ੍ਹਾਂ ਨੇ ਉਹਦੇ ਸੱਟਾਂ ਮਾਰੀਆਂ ਸੀਗਾ ਤੇ ਉਹਨੂੰ ਜਿਹੜਾ ਮੁੰਡਾ ਸੀਗਾ ਜਿਹੜਾ ਸ਼ਮੀ ਕਪੂਰ ਸੀ ਉਹਨੂੰ ਮੁੰਡੇ ਛੱਡਣ ਵਾਸਤੇ ਆਏ ਸੀ ਉਹ ਤੇ ਦੋਸਤ ਸੀਗੇ ਆਪਣੇ ਬਲਾਚੌਰ ਦੇ ਰਹਿਣ ਵਾਲੇ ਤੇ ਨਿਤਨ ਕੁਮਾਰ ਸੀ ਨਾਮ ਨਾਲ ਉਹਦੇ ਹੋਰ ਦੋਸਤ ਸੀ ਰਾਜਕਮਾਰ ਸੀਗਾ ਤੇ ਉਹਨਾਂ ਨੇ ਨਿਤਨ ਕੁਮਾਰ ਨੂੰ ਵੀ ਮਤਲਬ ਕਾਫੀ ਸੱਟਾਂ ਮਾਰੀਆਂ ਸੀਗੀਆਂ ਤੇ ਨਿਤਰ ਕੁਮਾਰ ਨੂੰ ਉਹਨਾਂ ਨੇ ਰਾਜਾ ਹਸਪੀਟਲ ਨਵਾਂ ਸ਼ਹਿਰ ਦਾਖਲ ਕਰਾਇਆ ਸੀਗਾ ਵੀ ਜਿੱਥੇ ਉਹਦੀ ਜਿਆਦਾ ਸੱਟਾਂ ਕਾਰਨ ਕਰਕੇ ਉਸਦੀ ਮੌਤ ਹੋ ਗਈ ਸੀਗੀ ਫਿਰ ਅਸੀਂ ਡੈੱਡ ਬਡੀ ਰਾਤ ਲਿਆ ਕੇ ਅਸੀਂ ਮੋਰਚਰੀ ਵਿੱਚ ਰੱਖੀ ਆ ਹੁਣ ਉਹਨਾਂ ਦੇ ਵਾਰਸਾਂ ਦੇ ਬਿਆਨ ਲੈ ਕੇ ਤੇ ਬਾਈ ਨੇਮ ਇਹਨਾਂ ਬੰਦਿਆਂ ਤੇ ਪਰਚੇ ਦੇ ਰਹੇ ਆ ਤੇ ਕੁਝ ਬੰਦੇ ਅਸੀਂ ਅਰੈਸਟ ਵੀ ਕਰ ਲਿਆ ਤੇ ਕੁਝ ਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਹੋਰ ਸਾਰੇ ਅਰਸ਼ਟ ਕੀਤੇ ਜਾਣ ਤੇ ਦੋਵੇਂ ਤੇਰਾ ਸੀਗੇ ਇੱਕ ਪਾਸ਼ੇ ਜੀ ਵੀ ਜਿਹਦੇ ਜਿਹਦੇ ਗੋਲੀ ਲੱਗੀ ਆ ਖੱਬੇ ਕੋਟ ਦੇ ਉੱਤੇ ਸ਼ੰਮੀ ਕਪੂਰ ਇਹ ਇੱਕ ਪਾਰਟੀ ਇਹ ਸੀਗੀ ਜਿਹੜੀ ਝਗੜਾ ਜਿੱਦਣਾ ਹੋਇਆ ਉਹ ਗੁਰਪ੍ਰੀਤ ਐ ਗੋਪੀ ਇਹਨਾਂ ਦੋਨਾਂ ਤੇ ਰੰਗ ਝਗੜਾ ਹੋਇਆ ਸੀ ਇਹਨਾਂ ਦੇ ਕੋਈ ਆਪਣੀ ਪੁਰਾਣੀ ਰੰਜਿਸ਼ ਚੱਲਦੀ ਸੀ ਇਹਨਾਂ ਦੇ